328 ਸਰੂਪਾਂ ਦੀ ਜੋ ਗੱਲ ਕੱਲ੍ਹ ਇਹਨੀ ਇੱਕ ਢੋਂਗ ਰਚ ਕੇ ਮਹਾਂ ਪੰਚਾਇਤ ਦੇ ਤੌਰ ਤੇ ਜਿਹੜੀ ਕੀਤੀ ਗਈ ਹੈ FIR ਦਰਜ ਕਰਨ ਦੀ ਗੱਲ, ਸ਼੍ਰੋਮਣੀ ਕਮੇਟੀ ਨੇ ਨਾ ਤੇ ਸਰੂਪ ਲਾਪਤਾ ਦੀ ਕੋਈ ਗੱਲ ਨਹੀਂ, ਇਹ ਸਾਡੇ ਸੁਪਰਵਾਈਜ਼ਰ ਅਧਿਕਾਰੀ ਦੀ ਗਲਤੀ ਸੀ ਤੇ ਉਹਨੂੰ ਅਸੀਂ ਉਹ ਐਜ ਏ ਜੋ ਸਾਡਾ ਕਾਨੂੰਨ ਕਹਿੰਦਾ ਜਾਂ ਸ਼੍ਰੋਮਣੀ ਕਮੇਟੀ 'ਚ ਅਧਿਕਾਰੀਆਂ ਦਾ ਜੇ ਅਣਗਹਿਲੀ ਹੋਵੇ ਜਾਂ ਗਲਤੀ ਹੋਵੇ, ਉਹਦੇ ਤਹਿਤ ਤੇ ਜੋ ਕਾਰਵਾਈ ਹੁੰਦੀ ਹੈ, ਉਹ ਕਾਰਵਾਈ ਅਸੀਂ ਕੀਤੀ ਹੈ। ਤੇ ਇਹ ਜਿਹੜੀ ਕੱਲ੍ਹ ਦੀ ਜਿਹੜਾ ਐਪੀਸੋਡ ਇਹਨੇ ਰਚਿਆ ਸਰਕਾਰ ਨੇ, ਸਿੱਧਾ ਜਿੱਦਾਂ ਕਹਿ ਲਓ ਵੀ ਦਖਲ ਆ ਸਾਡੀ ਸੰਸਥਾ ਸ਼੍ਰੋਮਣੀ ਕਮੇਟੀ ਤੇ, ਤੇ ਇਹ ਨਹੀਂ ਹੋਣਾ ਚਾਹੀਦਾ। ਤੇ ਸਰਕਾਰਾਂ ਦਾ ਕੰਮ ਆ ਐਜ ਏ ਡਿਵੈਲਪਮੈਂਟ ਕਰਨੀ, ਸਰਕਾਰਾਂ ਦਾ ਕੰਮ ਆ ਪੰਜਾਬ ਨੂੰ ਸਾਂਭਣਾ, ਸਰਕਾਰਾਂ ਦਾ ਕੰਮ ਸੰਸਥਾਵਾਂ ਦੇ ਵਿੱਚ ਦਖਲ ਦੇਣਾ ਨਹੀਂਗਾ। ਤੇ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਮੰਤਰੀਆਂ ਸੰਤਰੀਆਂ ਨੂੰ ਕਿ ਇਹ ਕਾਰਜ ਨਾ ਕਰੋ। ਕਦੀ ਵੀ ਗੁਰੂ ਰਾਮਦਾਸ ਦੇ ਦਰ ਤੇ ਸਿੱਧਾ ਮੱਥਾ ਨਹੀਂ ਲਾਈਦਾ ਤੇ ਜਿਹਨੇ ਮੱਥਾ ਲਾਇਆ ਉਹਨੂੰ ਆਪ ਗੁਰੂ ਰਾਮਦਾਸ ਮਹਾਰਾਜ ਆਪ ਹੀ ਸਜ਼ਾ ਦੇਣ ਦੇ ਸਮਰੱਥ ਆ ਤੇ ਆਪ ਹੀ ਉਹਦਾ ਹਿਸਾਬ ਕਿਤਾਬ ਲੈ ਲੈਂਦੇ ਆ।